ਇੱਥੇ ਚੱਲਣਾ ਠੀਕ ਕਿ ਨਹੀਂ?
ਨਹੀਂ, ਉੱਥੇ ਚੱਲਣਾ ਅੰਦਰ, ਅੰਦਰ ਚੱਲਣਾ ਅੰਦਰ। ਹੈਂ? ਚਲਾਓ ਵੀ ਚਲਾਓ, ਚਲਾਓ ਪੁੱਤ, ਚਲਾਓ। ਕਿੰਨੇ ਚਿਰ ਦੀ ਹੋ ਗਈ ਵੀ ਇਹ?
ਇਹ 8 ਮਹੀਨੇ।
8 ਮਹੀਨੇ ਦੀ ਹੈ ਜੀ। ਦੇਖੋ ਸਾਡਾ ਇਹ ਨਿੱਕਾ ਜਿਹਾ ਪੁੱਤਰ 8 ਮਹੀਨੇ ਦਾ ਹੈ। ਇਹ ਵਾਕਰ ਚਲਾਉਂਦਾ ਬਹੁਤ ਵਧੀਆ ਇਹ। ਚਲਾਓ ਪੁੱਤ।
ਹੁਣ ਇਹ ਚਲਾਓ। ਮੈਨੂੰ ਫੜਾ ਦੇ।
ਚਲਾਓ, ਇੱਧਰ ਆ ਜਾਓ, ਇੱਧਰ, ਇੱਧਰ ਆ ਜਾਓ, ਇੱਧਰ, ਇੱਧਰ ਆ ਜਾਓ, ਇੱਧਰ ਆ ਜਾਓ। ਹਾਂ, ਲਓ, ਲਓ, ਆ ਲੈ ਲਓ, ਆ ਵਾਕਰ, ਆ ਲੈ ਲਓ ਪੁੱਤ ਫੋਨ। ਲੈ, ਇਹ ਫੋਨ ਲੈ ਲੈ। ਆ ਜਾਓ, ਆ ਜਾਓ, ਆ ਜਾਓ। ਹਾਂ, ਹਾਂ। ਬੱਲੇ, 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 ਬੱਲੇ। ਉਹ ਇਹ ਤਾਂ ਰੇਲ ਬਣਾਈ ਫਿਰਦਾ ਵੀ। ਇਹ ਤਾਂ ਵਾਕਰ ਦੀ ਰੇਲ ਬਣਾਈ ਫਿਰਦਾ ਓਏ। ਚਲਾ ਦੇ ਪੁੱਤ ਫਿਰ। ਚਲਾ। ਚਲਾ ਦੇ। ਹਾਂ। ਆਹਾ, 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 ਆਹਾ। ਆਹਾ। ਆ ਜਾਓ, ਇੱਧਰ ਆਓ, ਇੱਧਰ ਆਓ। ਆ ਜਾਓ, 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 ਆ ਜਾਓ। ਆ ਜਾਓ, ਆ ਜਾਓ। ਆ ਲੈ ਲਓ ਫੋਨ, ਫੋਨ ਲੈ ਲਓ। ਹਾਂ।